ਦੋਸਤੋ, ਅੱਜ ਮੈਂ ਤੁਹਾਡੇ ਨਾਲ ਚਰਚਾ ਕਰਨਾ ਚਾਹੁੰਦਾ ਵਾਂ ਬੀਬੀ ਜਗੀਰ ਕੋਰ ਵੱਲੋਂ ਊਲ ਜਲੂਲ, ਬੇਤੁਕੇ ਔਰ ਬਹੁਤ ਮਾੜੀ ਸ਼ਬਦਾਵਲੀ ਵਾਲੇ ਬਿਆਨਾਂ ਦੀ। ਮੈਂ ਚੰਦ ਦਿਨ ਇਸ ਕਰਕੇ ਚੁੱਪ ਰਿਹਾ ਕਿਉਂਕਿ ਭੁਲੱਥ ਵਿੱਚ ਉਹ ਮੇਰੇ ਇਮੀਡੀਏਟ ਪੋਲੀਟੀਕਲ ਰਾਈਵਲ ਹੈ। ਅਗਰ ਆਪਾਂ ਕਈ ਵਾਰੀ ਗੱਲ ਕਰਦੇ ਤਾਂ ਲੋਕ ਕਹਿੰਦੇ ਕਿਉਂਕਿ ਇਹਨਾਂ ਦਾ ਤਾਂ ਆਪਸ ਵਿੱਚ ਸਿਆਸੀ ਰੰਜਿਸ਼ ਆ, ਇਸ ਕਰਕੇ ਜਿਹੜਾ ਹੈਗਾ ਵਾ ਇਹਦੀ ਗੱਲ ਵਿੱਚ ਪਤਾ ਨਹੀਂ ਕਿੰਨਾ ਕੁ ਵਜ਼ਨ ਹੋਵੇਗਾ। ਪਰ ਕਿਉਂਕਿ ਹੁਣ ਇਹ ਗੱਲ ਪੂਰਾ ਜਨਤਾ ਦੀ ਅਦਾਲਤ ਵਿੱਚ ਰੱਖੀ ਜਾ ਚੁੱਕੀ ਆ, ਜਿਸ ਢੰਗ ਦੇ ਨਾਲ SGPC ਦੀ ਇੱਕ ਪ੍ਰੈਜ਼ੀਡੈਂਟ ਜੋ ਉਹਨੇ ਜ਼ੁਬਾਨ ਵਰਤੀ ਆ, bhai harjinder singh majhi ਜਿਹੜੇ ਨੇ ਉਹ ਇੱਕ ਪ੍ਰਚਾਰਕ ਨੇ, ਇੱਕ ਗੈਰਤਮੰਦ ਇਨਸਾਨ ਆ, ਅਖਲਾਕੀ ਇਨਸਾਨ ਆ, ਜਿਸ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਤੇ ਬਹਿਬਲ ਕਲਾਂ ਦੇ ਕਤਲ ਦੇ ਖਿਲਾਫ ਵੱਡੇ ਪੱਧਰ ਦੇ ਉੱਤੇ ਮੋਰਚਾ ਲੜਿਆ, ਮੋਰਚੇ ਵਿੱਚ ਹਿੱਸਾ ਲਿਆ ਔਰ ਮੈਂ ਸਮਝਦਾ ਬਹੁਤ ਵੱਡਾ ਯੋਗਦਾਨ ਹੈ ਉਹਨਾਂ ਦਾ। ਗੁਰੂ ਗ੍ਰੰਥ ਸਾਹਿਬ ਦੀ ਅਗਰ ਇਨਸਾਫ ਪਸੰਦੀ ਦੀ ਲੜਾਈ ਕਿਸੇ ਵੀ ਮੁਕਾਮ ਤੇ ਆ, ਜਿੱਥੇ ਉਹ ਬਹੁਤ ਸਾਰੇ ਹੋਰ ਚੰਗੇ ਸੱਜਣਾਂ ਦਾ ਯੋਗਦਾਨ, ਉਹਦੇ 'ਚ bhai harjinder singh majhi ਦਾ ਬਹੁਤ ਵੱਡਾ ਯੋਗਦਾਨ ਹੈ। ਤੇ ਬੀਬੀ ਜਗੀਰ ਕੋਰ ਉਸ ਨੂੰ ਕਹਿੰਦੀ ਇਹੋ ਜਿਹੇ ਮਾਂਝੀ ਸ਼ਾਂਝੀ, ਕਿ ਇਹ SGPC ਦੇ ਪ੍ਰੈਜ਼ੀਡੈਂਟ ਦੇ ਮੂੰਹੋਂ, ਜਸਟ ਇੱਕ ਮਿੰਟ ਅੱਖਾਂ ਬੰਦ ਕਰਕੇ ਸੋਚੋ ਕਿ ਇਸ ਅਹੁਦੇ ਤੇ ਵਿਰਾਜਮਾਨ ਰਹੇ ਨੇ ਮਾਸਟਰ ਤਾਰਾ ਸਿੰਘ ਜੀ, ਜਿਹੜੇ ਕਿ ਕਿਸੇ ਵੇਲੇ ਸਾਡੇ ਪੰਥ ਦੇ ਇੱਕ ਬਹੁਤ ਵੱਡੇ ਆਗੂ ਸੀਗੇ, ਕੀ ਉਹ ਕਦੀ ਇਦਾਂ ਦੀ ਸ਼ਬਦਾਵਲੀ ਵਰਤ ਸਕਦੇ ਸੀਗੇ? ਜਥੇਦਾਰ ਗੁਰਚਰਨ ਸਿੰਘ ਟੌਹੜਾ 22, 23, 25 ਸਾਲ SGPC ਦੀ ਉਹਨਾਂ ਨੇ ਬਤੌਰ ਪ੍ਰਧਾਨ ਸੇਵਾ ਕੀਤੀ ਹੈ, ਕੀ ਉਹਨਾਂ ਨੇ ਮੂੰਹੋਂ ਕਦੀ ਇਦਾਂ ਦੇ ਸ਼ਬਦ ਕਿਸੇ ਵੀ ਓਪੋਨੈਂਟ ਵਾਸਤੇ ਵਰਤੇ ਸੀਗੇ? ਔਰ ਇਕੱਲੇ ਸ਼ਬਦਾਵਲੀ ਮਾੜੀ ਨਹੀਂ ਗੀ। ਤੁਸੀਂ ਦੇਖੋ, ਇੱਕ ਆਦਮੀ ਤਾਂ ਗੁਰੂ ਗ੍ਰੰਥ ਸਾਹਿਬ ਦੀ ਲੜਾਈ ਲੜ ਰਿਹਾ ਵਾ ਤੇ ਇਨਸਾਫ ਦੇ ਅੱਗੇ ਮੋਹਰੇ ਹੋ ਕੇ ਕੋਟਕਪੂਰੇ ਦੇ ਉੱਤੇ ਹੋਇਆ ਜ਼ੁਲਮ ਲੋਕਾਂ ਦੇ ਉੱਤੇ ਤੇ ਬਹਿਬਲ ਕਲਾਂ ਵਿੱਚ ਦੋ ਸਿੱਖਾਂ ਦੇ ਕਤਲ ਹੋਏ ਦਾ ਵਿਰੋਧ ਕਰ ਰਿਹਾ ਵਾ ਤੇ ਇਨਸਾਫ ਮੰਗ ਰਿਹਾ ਵਾ। SGPC ਜਿਹੜੀ ਕਿ ਸਾਡੀ ਜਮਾਤ ਆ, ਸਾਡੇ ਪੁਰਖਿਆਂ ਦੀ ਖੜੀ ਕੀਤੀ ਹੋਈ ਜਮਾਤ ਆ, ਜਿਹੜਾ ਕੰਮ, ਜਿਹੜਾ ਫਰਜ਼ SGPC ਦਾ ਸੀਗਾ, ਉਹ bhai harjinder singh majhi ਕਰ ਰਿਹਾ ਵਾ ਜਾਂ ਸਤਕਾਰ ਕਮੇਟੀ ਕਰ ਰਹੀ ਆ, ਉਹ ਕੰਮ ਉਹ ਕਰ ਰਹੇ ਨੇ। ਜਿਹੜਾ ਕੰਮ SGPC ਦੀ ਮੁੱਢਲੀ ਜ਼ਿੰਮੇਵਾਰੀ ਸੀਗੀ, ਕਿਉਂਕਿ ਦੇਖੋ, ਜੇ ਗੁਰੂ ਗ੍ਰੰਥ ਸਾਹਿਬ ਦੀ ਹੋਏ ਅਪਮਾਨ ਦੀ ਜਾਂ ਬੇਅਦਬੀਆਂ ਦੀ ਪੈਰਵਾਈ SGPC ਨਹੀਂ ਕਰੇਗੀ, ਅਕਾਲੀ ਦਲ ਨਹੀਂ ਕਰੇਗਾ, ਤੇ ਫਿਰ ਕੌਣ ਕਰੇਗਾ? ਇਹ ਤਾਂ ਗੱਲ ਉਹ ਹੋ ਗਈ ਨਾ ਕਿ ਉਲਟਾ ਚੋਰ ਕੋਤਵਾਲ ਕੋ ਡਾਂਟੇ। ਇਹ ਮੈਂ ਕਹਿੰਦਾ ਇਹ ਮੁਹਾਵਰਾ ਵੀ ਛੋਟਾ ਕਰਤਾ ਜਗੀਰ ਕੋਰ ਨੇ, ਤੇ ਉਹ ਗੰਦੇ ਸ਼ਬਦ ਬੋਲੇ। ਇਹਦਾ ਮਤਲਬ ਹੈ ਕੱਲ ਨੂੰ ਕਿ ਕੋਈ ਵੀ ਜ਼ੁਲਮ ਢਾਵੇ ਪੰਜਾਬ ਦੇ ਨਾਲ, ਸਿੱਖਾਂ ਦੇ ਨਾਲ, ਗੁਰੂ ਗ੍ਰੰਥ ਸਾਹਿਬ ਨਾਲ, ਅਗਲੇ ਪਾਸੇ ਕੋਈ ਵਿਰੋਧ ਨਹੀਂ ਹੋਣਾ ਚਾਹੀਦਾ, ਕਿਉਂਕਿ ਆਪ ਇਹ ਝੂਠੇ ਨੇ। ਇਹਨਾਂ ਦੀ ਬਾਦਲ ਅਕਾਲੀ ਦਲ ਦੀ, ਸੁਖਬੀਰ ਹੋਣਾਂ ਦੀ ਸਰਕਾਰ ਰਹੀ ਹੈ 2015 ਤੋਂ 17 ਤੱਕ। ਇਹਨਾਂ ਨੇ ਦੋ ਸਿੱਖ ਨੌਜਵਾਨ ਮਾਰੇ, ਇਕੱਲੇ ਮਾਰੇ ਹੀ ਨਹੀਂ, ਜੇ ਕਤਲ ਕਰਨ ਤੋਂ ਬਾਅਦ ਅਣਪਛਾਤੇ ਬੰਦਿਆਂ ਦੇ ਖਿਲਾਫ FIR ਰੱਖੀ, ਦਾਗੀ ਪੁਲਿਸ ਵਾਲਿਆਂ ਨੂੰ ਬਚਾਇਆ। ਸੁਮੇਧ ਸਿੰਘ ਸੈਣੀ ਵਰਗੇ ਜਿਹੜੇ ਝੂਠੇ ਪੁਲਿਸ ਮੁਕਾਬਲਿਆਂ 'ਚ ਚੱਡੇ ਪਾੜ ਕੇ ਮਾਰਦੇ ਸੀ ਲੋਕਾਂ ਨੂੰ, ਉਹਨਾਂ ਨੂੰ DGP ਬਣਾਇਆ, ਉਹਨਾਂ ਨੂੰ ਬਚਾਇਆ ਤੇ ਜਗੀਰ ਕੌਰ ਉਹਨਾਂ ਦੀ ਹਿਫਾਜ਼ਤ ਕਰ ਰਹੀ ਹੈ। ਬਾਦਲ ਦਾ ਪਰਿਵਾਰ ਅੱਜ ਉਹ ਅਕਾਲੀ ਥੋੜ੍ਹੋ ਆ, ਉਹਦਾ ਇੱਕ ਕਾਰਪੋਰੇਟ ਗਰੋਹ ਆ। ਅਕਾਲੀ ਸੀਗੇ ਜਿਹੜੇ, ਜਿਨ੍ਹਾਂ ਦੇ ਨਾਮ ਮੈਂ ਪਹਿਲਾਂ ਜ਼ਿਕਰ ਕੀਤਾ, ਜਿਹੜੇ ਸਾਡੇ ਪੁਰਾਣੇ ਜਿਹੜੇ ਆਗੂ ਸੀਗੇ, ਜਿਹੜੇ ਮੋਰਚਿਆਂ 'ਚ ਜਾਂਦੇ ਸੀ, ਜਿਹੜੇ ਜੇਲ੍ਹਾਂ ਕੱਟਦੇ ਸੀਗੇ, ਜਿਹੜੇ ਧਰਨੇ ਲਾਉਂਦੇ ਸੀ, ਜਿਹੜੇ ਕੁਰਬਾਨੀਆਂ ਦਿੰਦੇ ਸੀਗੇ। ਮੈਂ ਬੀਬੀ ਜਗੀਰ ਕੌਰ ਨੂੰ ਪੁੱਛਣਾ ਚਾਹੁੰਦਾ, ਕਦੀ ਚੀਚੀ ਤੇ ਵੀ ਖੂਨ ਲਾ ਕੇ ਦੇਖਿਆ ਵਾ? ਪੱਕੀ ਪੱਕੀ ਪਕਾਈ ਰੋਟੀ ਖਾਣ ਦੇ ਆਦੀ ਹੋ ਤੁਸੀਂ, ਸਿਰਫ ਤਲਵੇ ਚੱਟ ਕੇ ਸੁਖਬੀਰ ਬਾਦਲ ਦੇ ਤੇ ਵੱਡੇ ਬਾਦਲ ਦੇ ਤੋਂ ਆਹ ਪ੍ਰਧਾਨਗੀਆਂ ਲਈਆਂ ਹੋਈਆਂ। ਔਰ ਪ੍ਰਧਾਨਗੀ ਲੈ ਕੇ ਜਿਹੜਾ ਹਿਫਾਜ਼ਤ ਤੁਹਾਡਾ ਫਰਜ਼ ਬਣਦਾ ਸੀ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਚੋਰੀ ਹੋਏ ਨੇ 322, ਤੇ ਸਤਿਕਾਰ ਕਮੇਟੀ ਨੇ ਲਾਇਆ ਉੱਥੇ ਧਰਨਾ। ਅਰਸੇ ਤੋਂ, ਕਈ ਮਹੀਨਿਆਂ ਤੋਂ ਲਗਾਤਾਰ ਉਹ ਨਿਰੰਤਰ ਸੰਘਰਸ਼ ਕਰ ਰਹੇ ਨੇ, ਜਿੱਦਾਂ ਪਹਿਲਾਂ ਕਿਸੇ ਵੇਲੇ ਅਕਾਲੀ ਕਰਦੇ ਹੁੰਦੇ ਸੀ। ਸਹੀ ਅਕਾਲੀ ਉਹ ਸਤਿਕਾਰ ਕਮੇਟੀ ਦੇ bhai harjinder singh majhi ਆ। ਤੁਸੀਂ ਫਰਜ਼ੀ ਅਕਾਲੀ ਹੋ, ਤੁਸੀਂ ਸਰਕਾਰ ਦੇ ਏਜੰਟ ਬਣ ਕੇ ਕੰਮ ਕਰ ਰਹੇ ਹੋ। ਤੁਸੀਂ ਜਿਹੜੇ ਲੋਕ ਸਤਿਕਾਰ ਕਮੇਟੀ ਮੰਗਦੀ ਆ ਇਨਸਾਫ, ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਚੋਰੀ ਹੋਏ ਨੇ ਜਾਂ ਗੁੰਮਸ਼ੁਦਾ ਨੇ, ਉਹਨਾਂ ਦਾ ਇਨਸਾਫ ਮੰਗ ਰਹੇ ਨੇ ਨਾ, ਕੋਈ ਹੋਰ ਤਾਂ ਨਹੀਂ ਕੁਝ ਮੰਗ ਰਹੇ। ਉਹ ਆਪਣੇ ਦੀ ਜ਼ਾਤੀ ਤਾਂ ਕੁਝ ਨਹੀਂ ਸਤਿਕਾਰ ਕਮੇਟੀ ਮੰਗ ਰਹੀ। ਇਹ ਸਤਿਕਾਰ ਕਮੇਟੀ ਦੇ ਵੀ ਖਿਲਾਫ ਬੋਲਦੀ ਆ। ਇੱਕ ਦਿਨ ਦੀ ਕੈਦ ਨਹੀਂ ਬੀਬੀ ਜਗੀਰ ਕੌਰ ਦੀ, ਇੱਕ ਦਿਨ ਦੀ ਕੈਦ ਹੈਗੀ ਆ, 6 ਮਹੀਨੇ ਕੱਟੀ ਆ, ਲੇਕਿਨ ਆਪਣੀ ਹਰਪ੍ਰੀਤ ਕੌਰ ਹੱਤਿਆ ਕਾਂਡ ਵਿੱਚ, ਲੜਕੀ ਦੀ ਕਾਂਡ ਵਿੱਚ 6 ਮਹੀਨੇ ਕਪੂਰਥਲੇ ਦੀ ਜੇਲ੍ਹ ਵਿੱਚ ਬੰਦ ਰਹੀ ਹੈ ਜਗੀਰ ਕੌਰ। ਇਹ ਜ਼ਰੂਰ ਦੇਣ ਇਹਨਾਂ ਦੀ ਪੰਥਕ ਸੇਵਾਵਾਂ ਬਾਦਲ ਦੇ ਦਲ ਦੇ ਪ੍ਰਤੀ ਹੋਣਗੀਆਂ। ਇਸ ਕਰਕੇ ਮੈਨੂੰ ਦੁੱਖ ਹੋਇਆ ਜਦੋਂ ਇੱਕ ਰਿਸਪੌਂਸਿਬਲ ਪੋਜੀਸ਼ਨ ਤੇ ਬੈਠਾ ਇੱਕ ਪ੍ਰੈਜ਼ੀਡੈਂਟ SGPC ਦਾ, ਇੱਕ ਬਹੁਤ ਜ਼ਿੰਮੇਵਾਰ, ਸਿੱਖਾਂ ਦਾ ਪੋਪ ਵੀ ਕਹਿੰਦੇ ਨੇ ਇਹਨੂੰ, ਕਿ ਇਹ ਪੋਪ ਕਹਾਉਣ ਦੇ ਅਧਿਕਾਰ ਰੱਖਦੀ ਹੈ ਇਹ ਬੀਬੀ। ਇਹਨੂੰ ਹਰਜਿੰਦਰ ਸਿੰਘ ਮਾਂਝੀ ਮਾੜਾ ਲੱਗਦਾ ਵਾ, ਇਹਨੂੰ ਸਤਿਕਾਰ ਕਮੇਟੀ ਮਾੜੀ ਲੱਗਦੀ ਹੈ, ਇਹਨੂੰ ਕੌਣ ਚੰਗਾ ਲੱਗਦਾ? ਸੁੱਚਾ ਸਿੰਘ ਲੰਗਾਹ ਚੰਗਾ ਲੱਗਦਾ ਇਹਨੂੰ। ਇਹਨੂੰ ਉਹਦੀ ਗਰਮੀ ਮਹਿਸੂਸ ਹੁੰਦੀ ਹੈ ਜਦੋਂ ਸਟੇਜ ਤੇ ਖੜ੍ਹ ਕੇ ਇਹ ਗੱਲ ਕਰਦੀ ਹੈ। ਸ਼ਰਮ ਨਹੀਂ ਆਉਂਦੀ ਇਸ ਔਰਤ ਨੂੰ। ਮੈਂ ਬੋਲਣਾ ਨਹੀਂ ਸੀ ਚਾਹੁੰਦਾ, ਮੈਂ ਫਿਰ ਦੁਬਾਰਾ ਕਹਿਣਾ ਚਾਹੁੰਦਾ, ਪਰ ਮੈਂ ਇਹਨੂੰ ਜਿੰਨਾ ਅੱਛੀ ਤਰ੍ਹਾਂ ਨਾਲ, ਮੇਰੇ ਵੀਰੋ ਤੇ ਭੈਣੋ, ਬਜ਼ੁਰਗੋ ਤੇ ਮਾਤਾਵਾਂ, ਮੈਂ ਜਾਣਦਾ ਨਾ, ਇਹ ਮਹਾ ਡੁਪਲੀਕੇਟ ਔਰਤ ਹੈ, ਬਿਲਕੁਲ ਡਬਲ ਫੈਸੇਟਡ ਹੈ। ਔਰ ਜਿੰਨਾ ਝੂਠ ਬਲੇਟੈਂਟਲੀ ਇਹ ਬੋਲ ਸਕਦੀ ਹੈ, ਇਹਦੀ ਇੰਟਰਵਿਊ ਸੁਣਿਓ ਕਦੇ, ਜਿੰਨਾ ਵਾਈਟ ਲਾਈਜ਼ ਜਿਹਨੂੰ ਕਹਿੰਦੇ ਨੇ, ਜਿੰਨਾ ਝੂਠ ਬਿਲਕੁਲ ਹੈਂਕੜ ਨਾਲ ਤੇ ਬੇਸ਼ਰਮੀ ਦੇ ਨਾਲ ਕੋਈ ਇਹ ਬੋਲ ਸਕਦੀ, ਇੰਨਾ ਸ਼ਾਇਦ ਕੋਈ ਦੁਨੀਆ 'ਚ ਆਗੂ ਨਹੀਂ ਹੋਣਾ ਜਿਹੜਾ ਇੰਨਾ ਬੇਸ਼ਰਮੀ ਦੇ ਨਾਲ ਝੂਠ ਬੋਲ ਸਕਦਾ। ਇੱਥੇ ਸਾਡੀ ਕਨਸਟੀਟੂਐਂਸੀ ਵਿੱਚ ਵੀ 10 ਸਾਲ ਅਕਾਲੀ ਦਲ ਦੀ ਸਰਕਾਰ ਰਹੀ ਹੈ, ਤੇ ਜੋ ਕੁਝ ਪਿਛਲੇ 50 ਸਾਲ 'ਚ ਹੋਇਆ, ਸਾਰਾ ਆਪਣੇ ਖਾਤੇ 'ਚ ਪਾ ਜਾਂਦੇ। ਜੇ ਸਰਕਾਰੀ ਗਵਰਨਮੈਂਟ ਕਾਲਜ ਬਣਿਆ ਭੁਲੱਥ ਵਿੱਚ, ਮੇਰੇ ਪਿਤਾ ਜੀ ਨੇ ਬਣਾਇਆ, ਉਹ ਵੀ ਆਪਣੇ ਖਾਤੇ ਚੜਾ ਲਿਆ। ਜੇ ਸੰਤ ਬਾਬਾ ਪ੍ਰੇਮ ਸਿੰਘ ਜੀ ਦਾ ਅਸੀਂ ਯਾਦਗਾਰੀ ਗੇਟ ਬਣਾਇਆ, ਜਿਨ੍ਹਾਂ ਦੇ ਡੇਰੇ ਤੇ ਬੈਠ ਕੇ ਉਹਨਾਂ ਦੀ ਆਮਦਨ ਖਾਂਦੀ ਹੈ, ਉਹ ਵੀ ਅਸੀਂ ਬਣਵਾਇਆ, ਉਹ ਵੀ ਆਪਣੇ ਖਾਤੇ ਚੜਾ ਲਿਆ। ਹੋਰ ਬਹੁਤ ਕੁਝ ਆ, ਜਿਹੜੀਆਂ ਸੜਕਾਂ ਹੁਣ ਬਣਨ ਲੱਗ ਜਾ ਰਹੀਆਂ ਨੇ, ਬਹੁਤ ਵੱਡੀਆਂ ਵੱਡੀਆਂ ਸਾਡੇ ਪਲਾਨ ਰੋਡਸ ਨੇ। ਇੱਕ ਨਵੀਂ ਸੜਕ ਬਣਨ ਜਾ ਰਹੀ ਆ ਮਾਡਲ ਟਾਊਨ ਤੋਂ ਬੇਗੋਵਾਲੇ ਦੇ ਪਿੰਡ ਨੂੰ, ਉਹ ਵੀ ਆਪਣੇ ਖਾਤੇ ਚੜਾ ਲਈ ਕਿ ਮੈਂ ਬਣਵਾ ਰਹੀ ਹਾਂ। ਇਸ ਤਰ੍ਹਾਂ ਨਾਲ ਮਤਲਬ ਕਿ ਜਦੋਂ ਆਪਣੇ ਨੂੰ ਕੋਈ ਆਪਾਂ ਝੂਠ ਬੋਲਣ ਦੇ ਲੱਗੇ ਸੰਗ ਹੀ ਨਹੀਂ ਕੋਈ ਕਰਨੀ, ਉਹ ਬਿਆਨ ਇਹਦੇ ਰਿਫਲੈਕਟ ਹੋਏ ਨੇ। ਔਰ ਮੈਂ ਇੱਕ ਵਾਰ ਫਿਰ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ। ਮੈਂ ਦੇਖਿਆ ਭਾਈ ਰਣਜੀਤ ਸਿੰਘ ਉਹਨਾਂ ਦੀ ਵੀਡੀਓ ਮੈਂ ਆਪਣੇ ਪੇਜ ਤੇ ਸ਼ੇਅਰ ਕੀਤੀ, ਉਹਨਾਂ ਨੇ ਕੱਲੀ ਕੱਲੀ ਇਹਦੀ ਸਟੇਟਮੈਂਟ ਦਾ ਬਿਲਕੁਲ ਤੱਥਾਂ ਦੇ ਆਧਾਰ ਦੇ ਉੱਤੇ ਜਵਾਬ ਦਿੱਤਾ। ਮੈਂ ਆਪਣੇ ਪੇਜ ਤੇ ਸ਼ੇਅਰ ਕੀਤੀ ਹੈ, ਤੁਸੀਂ ਉਹ ਵੀ ਸੁਣ ਸਕਦੇ ਹੋ। ਅਸਲ ਜਿਹੜੇ ਕੌਮ ਦੇ ਲੀਡਰ ਹਨ, ਜਿਹੜੇ ਲੋਕਾਂ ਨੇ ਕੁਰਬਾਨੀਆਂ ਕੀਤੀਆਂ ਨੇ, ਇਦਾਂ ਦੇ ਆਗੂ ਚਾਹੀਦੇ ਨੇ। ਇਹ ਤਾਂ ਸਿਰਫ ਖੁਸ਼ਾਮਦੀ ਟੋਲਾ ਵਾ। ਇਹ ਤਾਂ ਉਹਨਾਂ ਨੂੰ ਪੈਸੇ ਦੇ ਜਿਹੜੀ ਆਪਣੇ ਡੇਰੇ ਤੋਂ ਕਮਾਈ ਆ, ਉਹ ਚੱਕ ਚੱਕ ਕੇ ਸਾਰੀ ਸੁਖਬੀਰ ਬਾਦਲ ਦੇ ਖਾਤੇ ਚਾੜੀ ਜਾਂਦੀ ਸੀ। ਇਸ ਕਰਕੇ ਇਹਨਾਂ ਨੂੰ SGPC ਦੀ ਪ੍ਰਧਾਨਗੀ ਮਿਲੀ। ਮੈਂ ਕੋਈ ਹੰਕਾਰ ਨਹੀਂ ਕਰਦਾ, ਪਰ ਸਾਡੇ ਹਲਕੇ ਭੁਲੱਥ ਵਿੱਚ ਬਿਲਕੁਲ ਮੁਕੰਮਲ ਤੌਰ ਤੇ ਇਹ 100% ਗੈਰ ਹਾਜ਼ਰ ਨੇ। ਚਲੋ, ਉਹ ਤਾਂ ਵੋਟਾਂ ਦਾ ਸਮਾਂ ਆਣ ਕੇ ਦੱਸੇਗਾ ਕੀ ਹੋਣਾ ਤੇ ਕੀ ਨਹੀਂ ਹੋਣਾ, ਪਰ ਇਹਨਾਂ ਨੇ ਜਿਹੜਾ ਸ਼ਬਦ ਵਰਤੇ ਨੇ, ਉਹਦੀ ਮੈਂ ਬਹੁਤ ਉਹਦੀ ਸਿਵੀਅਰ ਕੰਡੈਮਨੇਸ਼ਨ ਕਰਦਾ। ਅਸੂਲਨ ਤਾਂ ਬੀਬੀ ਜਗੀਰ ਕੌਰ ਨੂੰ ਮਾਫੀ ਮੰਗਣੀ ਚਾਹੀਦੀ ਹੈ ਭਾਈ ਹਰਜਿੰਦਰ ਸਿੰਘ ਉਹਨਾਂ ਤੋਂ, ਸਤਕਾਰ ਕਮੇਟੀ ਤੋਂ ਔਰ ਉਹਨਾਂ ਸਾਰੇ ਲੋਕਾਂ ਤੋਂ ਜਿਨ੍ਹਾਂ ਦੇ ਖਿਲਾਫ ਇਸ ਨੇ ਇਹ ਸ਼ਬਦਾਵਲੀ ਵਰਤੀ, ਤੇ ਨਾਲ ਸਮੁੱਚੇ ਅਕਾਲੀ ਦਲ ਨੂੰ, ਜਿਹੜਾ ਬਾਦਲ ਦਾ ਦਲ ਆ, ਵਿੱਚੇ ਜਗੀਰ ਕੌਰ ਨੂੰ ਅਕਾਲ ਤਖਤ ਤੇ ਪੇਸ਼ ਹੋ ਕੇ ਗੁਰੂ ਗ੍ਰੰਥ ਸਾਹਿਬ ਦੇ ਹੋਏ ਅਪਮਾਨ ਦੀ, ਬਹਿਬਲ ਕਲਾਂ ਵਿੱਚ ਕਤਲ ਕੀਤੇ ਗਏ ਦੋ ਸਿੱਖ ਨੌਜਵਾਨਾਂ ਦੀ, ਤੇ ਰੁਪਿੰਦਰ ਤੇ ਜਸਵਿੰਦਰ ਦੇ ਜੋ ਚੱਡੇ ਪਾੜ ਕੇ ਥਰਡ ਡਿਗਰੀ ਟੌਰਚਰ ਕਰਕੇ ਇੱਕ ਵਾਰ ਸੁਖਬੀਰ ਬਾਦਲ ਨੇ ਇਹ ਕਲੇਮ ਕੀਤਾ ਕਿ ਅਸੀਂ ਬੇਅਦਬੀਆਂ ਕਰਨ ਵਾਲੇ ਆ ਬੰਦੇ ਦੋ ਬਰਗਾੜੀ ਦੇ ਫੜ ਲਏ ਨੇ, ਤੇ ਬਾਅਦ ਵਿੱਚ ਸੁਖਬੀਰ ਬਾਦਲ ਦਾ ਇੱਕ ਦਾਅਵਾ ਝੂਠਾ ਪਾਇਆ ਗਿਆ ਤੇ ਉਹਨਾਂ ਲੋਕਾਂ ਨੂੰ, ਉਹ ਬੇਗੁਨਾਹ ਰੁਪਿੰਦਰ ਤੇ ਜਸਵਿੰਦਰ ਨੂੰ ਇਹਨਾਂ ਨੂੰ ਛੱਡਣਾ ਪਿਆ। ਉਹਨਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ ਇਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਨਾਲ ਇਸ ਲੈਵਲ ਤੱਕ ਇਹਨਾਂ ਨੇ ਟੌਰਚਰ ਕੀਤਾ। ਉਮੀਦ ਕਰਦਾ ਵਾਂ ਕਿ ਤੁਸੀਂ ਸਾਰੀ ਗੱਲ ਨੂੰ, ਮੇਰੇ ਜਜ਼ਬਾਤਾਂ ਨੂੰ ਸਮਝੋਗੇ ਔਰ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।